ਜਾਣੋ ਤੁਹਾਡੀਆਂ ਕਿਹੜੀਆਂ ਗਲਤੀਆਂ ਕਾਰਨ ਪੋਸਟਲ ਵੋਟਾਂ ਹੋ ਸਕਦੀਆਂ ਨੇ ਰੱਦ। 2019 ਵਿੱਚ ਸਭ ਤੋਂ ਵੱਧ ਵੋਟਾਂ ਹੋਈਆਂ ਸੀ ਰੱਦ। ਇੱਕ ਵਕਤ ਸੀ ਜਦੋਂ ਕੈਂਡੀਡੇਟਸ ਦੀਆਂ ਜ਼ਿਆਦਾਤਰ ਵੋਟਾਂ ਰੱਦ ਕਰ ਦਿੱਤੀਆਂ ਜਾਂਦੀਆਂ ਸੀ। ਇਹ ਹਾਲਾਤ ਉਸ ਸਮੇਂ ਸੀ ਜਿਸ ਵਕਤ EVM ਮਸ਼ੀਨਾਂ ਦੀ ਵਰਤੋਂ ਨਹੀਂ ਕੀਤੀ ਜਾਂਦੀ ਸੀ। ਉਸ ਸਮੇਂ ਕੇਵਲ ਪਰਚੀ ਰਾਹੀਂ ਵੋਟਾਂ ਪਾਈਆਂ ਜਾਂਦੀਆਂ ਸੀ। ਅੰਕੜਿਆਂ ਅਨੁਸਾਰ 1977 ਤੋਂ 1999 ਤੱਕ 8 ਲੋਕ ਸਭਾ ਚੋਣਾਂ ਵਿੱਚ 11,73,974 ਵੋਟਾਂ ਰਿਜੈਕਟ ਹੋ ਗਈਆਂ ਸੀ। ਪਰ 2009 ਤੋਂ ਰਿਜੈਕਟਿੰਗ ਦਾ ਟ੍ਰੈਂਡ ਬਿਲਕੁਲ ਬਦਲ ਗਿਆ, ਕਿਉਂਕਿ ਪੋਸਟਲ ਵੋਟਾਂ ਦੀ ਰਿਜੈਕਸ਼ਨ ਹੋਣ ਲੱਗ ਗਈ ਸੀ। ਨਾਲ ਹੀ ਦੱਸ ਦਿੰਦੇ ਹਾਂ ਕਿ ਹੁਣ ਤੱਕ 3 ਲੋਕ ਸਭਾ ਚੋਣਾਂ ਵਿੱਚ 15,333 ਪੋਸਟਲ ਵੋਟਾਂ ਨੂੰ ਰਿਜੈਕਟ ਕੀਤਾ ਗਿਆ ਹੈ। ਸਭ ਤੋਂ ਵੱਧ ਪੋਸਟਲ ਵੋਟਾਂ 2019 ਵਿੱਚ ਰੱਦ ਕੀਤੀਆਂ ਗਈਆਂ। ਇਹਨਾਂ ਚੋਣਾਂ ਵਿੱਚ 11,863 ਵੋਟਾਂ ਰਿਜੈਕਟ ਹੋਈਆਂ ਸੀ। ਜਾਣਕਾਰੀ ਅਨੁਸਾਰ ਇਹਨਾਂ ਵੋਟਾਂ ਦੇ ਰੱਦ ਹੋਣ ਦੇ ਕਈ ਕਾਰਨ ਹੋ ਸਕਦੇ ਨੇ, ਜਿਵੇਂ ਕਿ ਵੋਟਰਾਂ ਨੂੰ ਸਹੀ ਜਾਣਕਾਰੀ ਪ੍ਰਾਪਤ ਨਾ ਹੋਣਾ। 1 ਜੂਨ ਤੋਂ ਲੋਕ ਸਭਾ ਚੋਣਾਂ ਸ਼ੁਰੂ ਹੋ ਰਹੀਆਂ ਨੇ। ਵੋਟ ਪਾਉਣਾ ਹਰ ਇੱਕ ਨਾਗਰਿਕ ਦਾ ਅਧਿਕਾਰ ਹੈ ਅਤੇ ਇਹ ਬਹੁਤ ਹੀ ਜ਼ਰੂਰੀ ਵੀ ਹੈ। ਇਸ ਕਰਕੇ ਵੋਟਾਂ ਪ੍ਰਤੀ ਜਾਗਰੂਕ ਹੋਣਾ ਬਹੁਤ ਹੀ ਜ਼ਰੂਰੀ ਹੈ, ਤਾਂ ਜੋ ਸਹੀ ਵੋਟ ਪਾਈ ਜਾ ਸਕੇ ਅਤੇ ਸਹੀ ਨੂੰ ਚੁਣਿਆ ਜਾਵੇ। ਹੁਣ ਦੱਸ ਦਿੰਦੇ ਹਾਂ ਕਿ ਪੋਸਟਲ ਵੋਟਾਂ ਰੱਦ ਹੋਣ ਦੇ ਕੀ ਕਾਰਨ ਹੋ ਸਕਦੇ ਨੇ। ਚੋਣਾਂ ਦੌਰਾਨ ਕੁਝ ਲੋਕ, ਜਿਵੇਂ ਕਿ ਸੈਨਿਕ, ਚੋਣਾਂ ਲਈ ਤਾਇਨਾਤ ਕਰਮਚਾਰੀ, ਦੇਸ਼ ਤੋਂ ਬਾਹਰ ਸਰਕਾਰੀ ਅਧਿਕਾਰੀ ਅਤੇ ਪ੍ਰੀਵੈਂਟਿਵ ਡਿਟੈਂਸ਼ਨ ਵਿੱਚ ਰਹਿਣ ਵਾਲੇ ਵੋਟ ਨਹੀਂ ਪਾ ਪਾਉਂਦੇ। ਇਸ ਲਈ ਇਹਨਾਂ ਨੂੰ ਪੋਸਟਲ ਬੈਲਟ ਜਾਂ ਡਾਕ ਮਤ ਪੱਤਰ ਦੀ ਵੋਟ ਪਾਉਣ ਲਈ ਸੁਵਿਧਾ ਪ੍ਰਦਾਨ ਕੀਤੀ ਜਾਂਦੀ ਹੈ ਅਤੇ ਇਸ ਵੋਟ ਦੇ ਰੱਦ ਹੋਣ ਦੇ ਕਈ ਕਾਰਨ ਹੋ ਸਕਦੇ ਨੇ, ਜਿਵੇਂ ਕਿ ਜੇਕਰ ਕੋਈ ਫਾਰਮ ਉੱਤੇ ਸਹੀ ਤਰ੍ਹਾਂ ਟਿਕ ਨਹੀਂ ਲਾਉਂਦਾ, ਕਈ ਇਸ ਉੱਤੇ ਨਾਮ ਲਿਖ ਦਿੰਦੇ ਨੇ, ਕੋਈ ਅੰਗੂਠਾ ਲਾ ਦਿੰਦਾ ਹੈ, ਕਈ ਟਿਕ ਹੀ ਨਹੀਂ ਲਾਉਂਦੇ, ਕਿਸੇ ਨੇ ਵੈਰੀਫਿਕੇਸ਼ਨ ਨਹੀਂ ਕਰਵਾਈ ਹੁੰਦੀ ਜਾਂ ਫਿਰ ਕਿਸੇ ਦੀ ਜਗ੍ਹਾ ਤੇ ਗਲਤ ਵੋਟ ਪਾ ਦਿੱਤੀ ਜਾਂਦੀ ਹੈ। ਇਹਨਾਂ ਸਾਰਿਆਂ ਕਾਰਨਾਂ ਕਰਕੇ ਪੋਸਟਲ ਵੋਟਾਂ ਨੂੰ ਰੱਦ ਕਰ ਦਿੱਤਾ ਜਾਂਦਾ ਹੈ। ਜਾਣੋ ਤੁਹਾਡੀਆਂ ਕਿਹੜੀਆਂ ਗਲਤੀਆਂ ਕਾਰਨ ਪੋਸਟਲ ਵੋਟਾਂ ਹੋ ਸਕਦੀਆਂ ਨੇ ਰੱਦ। 2019 ਵਿੱਚ ਸਭ ਤੋਂ ਵੱਧ ਵੋਟਾਂ ਹੋਈਆਂ ਸੀ ਰੱਦ। ਇੱਕ ਵਕਤ ਸੀ ਜਦੋਂ ਕੈਂਡੀਡੇਟਸ ਦੀਆਂ ਜ਼ਿਆਦਾਤਰ ਵੋਟਾਂ ਰੱਦ ਕਰ ਦਿੱਤੀਆਂ ਜਾਂਦੀਆਂ ਸੀ। ਇਹ ਹਾਲਾਤ ਉਸ ਸਮੇਂ ਸੀ ਜਿਸ ਵਕਤ EVM ਮਸ਼ੀਨਾਂ ਦੀ ਵਰਤੋਂ ਨਹੀਂ ਕੀਤੀ ਜਾਂਦੀ ਸੀ। ਉਸ ਸਮੇਂ ਕੇਵਲ ਪਰਚੀ ਰਾਹੀਂ ਵੋਟਾਂ ਪਾਈਆਂ ਜਾਂਦੀਆਂ ਸੀ। ਅੰਕੜਿਆਂ ਅਨੁਸਾਰ 1977 ਤੋਂ 1999 ਤੱਕ 8 ਲੋਕ ਸਭਾ ਚੋਣਾਂ ਵਿੱਚ 11,73,974 ਵੋਟਾਂ ਰਿਜੈਕਟ ਹੋ ਗਈਆਂ ਸੀ। ਪਰ 2009 ਤੋਂ ਰਿਜੈਕਟਿੰਗ ਦਾ ਟ੍ਰੈਂਡ ਬਿਲਕੁਲ ਬਦਲ ਗਿਆ, ਕਿਉਂਕਿ ਪੋਸਟਲ ਵੋਟਾਂ ਦੀ ਰਿਜੈਕਸ਼ਨ ਹੋਣ ਲੱਗ ਗਈ ਸੀ। ਨਾਲ ਹੀ ਦੱਸ ਦਿੰਦੇ ਹਾਂ ਕਿ ਹੁਣ ਤੱਕ ਤਿੰਨ ਲੋਕ ਸਭਾ ਚੋਣਾਂ ਵਿੱਚ 15,333 ਪੋਸਟਲ ਵੋਟਾਂ ਨੂੰ ਰਿਜੈਕਟ ਕੀਤਾ ਗਿਆ ਹੈ। ਸਭ ਤੋਂ ਵੱਧ ਪੋਸਟਲ ਵੋਟਾਂ 2019 ਵਿੱਚ ਰੱਦ ਕੀਤੀਆਂ ਗਈਆਂ। ਇਹਨਾਂ ਚੋਣਾਂ ਵਿੱਚ 11,863 ਵੋਟਾਂ ਰਿਜੈਕਟ ਹੋਈਆਂ ਸੀ। ਜਾਣਕਾਰੀ ਅਨੁਸਾਰ ਇਹਨਾਂ ਵੋਟਾਂ ਦੇ ਰੱਦ ਹੋਣ ਦੇ ਕਈ ਕਾਰਨ ਹੋ ਸਕਦੇ ਨੇ, ਜਿਵੇਂ ਕਿ ਵੋਟਰਾਂ ਨੂੰ ਸਹੀ ਜਾਣਕਾਰੀ ਪ੍ਰਾਪਤ ਨਾ ਹੋਣਾ। 1 ਜੂਨ ਤੋਂ ਲੋਕ ਸਭਾ ਚੋਣਾਂ ਸ਼ੁਰੂ ਹੋ ਰਹੀਆਂ ਨੇ। ਵੋਟ ਪਾਉਣਾ ਹਰ ਇੱਕ ਨਾਗਰਿਕ ਦਾ ਅਧਿਕਾਰ ਹੈ ਅਤੇ ਇਹ ਬਹੁਤ ਹੀ ਜ਼ਰੂਰੀ ਵੀ ਹੈ। ਇਸ ਕਰਕੇ ਵੋਟਾਂ ਪ੍ਰਤੀ ਜਾਗਰੂਕ ਹੋਣਾ ਬਹੁਤ ਹੀ ਜ਼ਰੂਰੀ ਹੈ, ਤਾਂ ਜੋ ਸਹੀ ਵੋਟ ਪਾਈ ਜਾ ਸਕੇ ਅਤੇ ਸਹੀ ਨੂੰ ਚੁਣਿਆ ਜਾਵੇ। ਹੁਣ ਦੱਸ ਦਿੰਦੇ ਹਾਂ ਕਿ ਪੋਸਟਲ ਵੋਟਾਂ ਰੱਦ ਹੋਣ ਦੇ ਕੀ ਕਾਰਨ ਹੋ ਸਕਦੇ ਨੇ। ਚੋਣਾਂ ਦੌਰਾਨ ਕੁਝ ਲੋਕ, ਜਿਵੇਂ ਕਿ ਸੈਨਿਕ, ਚੋਣਾਂ ਲਈ ਤਾਇਨਾਤ ਕਰਮਚਾਰੀ, ਦੇਸ਼ ਤੋਂ ਬਾਹਰ ਸਰਕਾਰੀ ਅਧਿਕਾਰੀ ਅਤੇ ਪ੍ਰੀਵੈਂਟਿਵ ਡਿਟੈਂਸ਼ਨ ਵਿੱਚ ਰਹਿਣ ਵਾਲੇ ਵੋਟ ਨਹੀਂ ਪਾ ਪਾਉਂਦੇ। ਇਸ ਲਈ ਇਹਨਾਂ ਨੂੰ ਪੋਸਟਲ ਬੈਲਟ ਜਾਂ ਡਾਕ ਮਤ ਪੱਤਰ ਦੀ ਵੋਟ ਪਾਉਣ ਲਈ ਸੁਵਿਧਾ ਪ੍ਰਦਾਨ ਕੀਤੀ ਜਾਂਦੀ ਹੈ ਅਤੇ ਇਸ ਵੋਟ ਦੇ ਰੱਦ ਹੋਣ ਦੇ ਕਈ ਕਾਰਨ ਹੋ ਸਕਦੇ ਨੇ, ਜਿਵੇਂ ਕਿ ਜੇਕਰ ਕੋਈ ਫਾਰਮ ਉੱਤੇ ਸਹੀ ਤਰ੍ਹਾਂ ਟਿਕ ਨਹੀਂ ਲਾਉਂਦਾ, ਕਈ ਇਸ ਉੱਤੇ ਨਾਮ ਲਿਖ ਦਿੰਦੇ ਨੇ, ਕੋਈ ਅੰਗੂਠਾ ਲਾ ਦਿੰਦਾ ਹੈ, ਕਈ ਟਿਕ ਹੀ ਨਹੀਂ ਲਾਉਂਦੇ, ਕਿਸੇ ਨੇ ਵੈਰੀਫਿਕੇਸ਼ਨ ਨਹੀਂ ਕਰਵਾਈ ਹੁੰਦੀ ਜਾਂ ਫਿਰ ਕਿਸੇ ਦੀ ਜਗ੍ਹਾ ਤੇ ਗਲਤ ਵੋਟ ਪਾ ਦਿੱਤੀ ਜਾਂਦੀ ਹੈ। ਇਹਨਾਂ ਸਾਰਿਆਂ ਕਾਰਨਾਂ ਕਰਕੇ ਪੋਸਟਲ ਵੋਟਾਂ ਨੂੰ ਰੱਦ ਕਰ ਦਿੱਤਾ ਜਾਂਦਾ ਹੈ।